ਡੂਡਲਿੰਗ ਵੀ ਕਹਿ ਸਕਦੇ ਹਾਂ ਆਪਾਂ, ਐਬਸਟ੍ਰੈਕਟ ਆਰਟ ਵੀ ਕਹਿ ਸਕਦੇ ਹਾਂ, ਜਿਓਮੈਟ੍ਰਿਕ ਐਬਸਟ੍ਰੈਕਟ ਹੈ।
ਜਿਓਮੈਟ੍ਰਿਕ
ਕਿਉਂ? Because ਇਹਦੇ ਵਿੱਚ ਫਿਗਰਸ
ਫਿਗਰਸ ਪਈਆਂ ਸਾਰੀਆਂ ਨਾ, ਵੈਰੀ ਗੁੱਡ। ਤੇ ਉਹ ਜਿਹੜੀ ਲਾਸਟ ਵਾਲੀ ਕੀ ਦੱਸਿਆ ਸੀ? ਉਹ ਐਬਸਟ੍ਰੈਕਟ। ਠੀਕ ਹੈ, ਬੱਚੇ ਨੂੰ ਡੂੰਘਾਈ ਤੱਕ ਨੌਲੇਜ ਹੈ। ਬੱਚੇ, ਸਾਨੂੰ ਇਸ ਚੀਜ਼ ਬਾਰੇ ਇੰਨੀ ਨੌਲੇਜ ਨਹੀਂ, ਫਿਰ ਵੀ ਸਾਨੂੰ ਅਟਰੈਕਟ ਕਰ ਰਹੀ ਹੈ ਚੀਜ਼।
ਬੇਟਾ, ਆਹ ਵਾਲੀ ਬਾਲ painting ਹੈ, ਲੈਂਡਸਕੇਪ।
ਸਾਰੇ ਕੈਨਵਸ ਤੇ ਬਣੇ ਹੋਏ ਨੇ।
ਸਾਰੇ ਕੈਨਵਸ ਤੇ ਬਣੇ ਹੋਏ ਆ। ਸ਼ਾਬਾਸ਼ ਬੱਚੇ, ਬਹੁਤ ਵਧੀਆ ਵਾ।
ਸਰ, ਇਹ ਗ੍ਰੀਨ ਮਿਸ਼ਨ ਜਿਹੜਾ ਹੈਗਾ ਵਾ, ਸਤਪਾਲ ਸਰ ਦੀ ਟੀਮ ਨੇ ਸ਼ੁਰੂ ਕੀਤਾ ਹੋਇਆ ਵਾ। ਇਹ ਬਹੁਤ ਵਧੀਆ ਉਪਰਾਲਾ ਵਾ। ਇਹ ਧਰਤੀ ਨੂੰ ਬਚ- ਧਰਤੀ ਨੂੰ ਬਚਾਉਣ ਲਈ ਬਹੁਤ ਵਧੀਆ ਤਰੀਕੇ ਦੱਸੇ ਜਾਂਦੇ ਹਨ ਤੇ ਇਹਦੇ ਵਿੱਚ ਉਹ ਬੂਟੇ ਬੂਟੇ ਵੰਡਦੇ ਹਨ ਤੇ ਲੋਕਾਂ ਨੂੰ ਦੱਸਦੇ ਹਨ, ਜਾਗਰੂਕ ਕਰਦੇ ਹਨ ਕਿ ਜ਼ਿਆਦਾ ਤੋਂ ਜ਼ਿਆਦਾ ਬੂਟੇ ਲਾਉਣ ਤਾਂ ਕਿ ਆਪਾਂ ਆਪਣੀ ਧਰਤੀ ਨੂੰ ਬਚਾ ਸਕੀਏ।
ਹਰ ਇੱਕ ਮਨੁੱਖ ਜਿਹੜਾ ਵਾ ਧਰਤੀ ਦਾ ਦੇਣਦਾਰ ਹੈ। ਇੰਨੀ ਆਕਸੀਜਨ ਅਸੀਂ ਧਰਤੀ ਤੋਂ ਖਿੱਚ ਰਹੇ ਹਾਂ, ਉਹਨੂੰ ਪੂਰਾ ਕਰਨ ਲਈ ਹਰ ਇੱਕ ਬੰਦੇ ਨੂੰ ਸੱਤ ਬੂਟੇ ਲਾਣੇ ਬਣਦੇ ਆ, ਦਰਖਤ, ਤਾਂ ਕਿ ਅਸੀਂ ਜਿੰਨੀ ਆਕਸੀਜਨ ਧਰਤੀ ਤੋਂ ਲੈ ਰਹੇ ਹਾਂ, ਉਨੀ ਆਕਸੀਜਨ ਅਸੀਂ ਵਾਪਸ ਦੇ ਸਕੀਏ। ਜਿਹਦੇ ਵਿੱਚ ਮੈਨੂੰ ਲੱਗਦਾ ਸਤਪਾਲ ਤੇ ਕੰਚਨ ਮੈਡਮ ਦੀ ਟੀਮ ਬਹੁਤ ਵਧੀਆ ਰੋਲ ਅਦਾ ਕਰ ਰਿਹਾ। ਮੈਂ ਵਧਾਈ ਦਿੰਦਾ ਸਤਪਾਲ ਨੂੰ ਤੇ ਕੰਚਨ ਮੈਡਮ ਨੂੰ ਕਿ ਇੰਨਾ ਵਧੀਆ ਤੁਸੀਂ ਉਪਰਾਲਾ ਕੀਤਾ, ਇੰਨਾ ਸਕਸੈਸਫੁਲ ਉਪਰਾਲਾ ਕੀਤਾ ਤੇ ਇੰਨੇ ਕੁ ਬੂਟੇ ਵੰਡਤੇ ਜਿਹੜੇ ਜਗਰਾਉਂ ਨੂੰ ਹਰਾ ਭਰਾ ਰੱਖਣ 'ਚ ਬਹੁਤ ਹੀ ਕਾਮਯਾਬ ਸਿੱਧ ਕਰਨ ਹੋਣਗੇ। Thank you Satpal sir and Kanchan madam.
ਰੁੱਖ ਜਿਨ੍ਹਾਂ ਲਾਏ ਹੋਣਗੇ, ਸੋਹਣੇ ਸੋਹਣੇ ਰੁੱਖ ਜਿਨ੍ਹਾਂ ਲਾਏ ਹੋਣਗੇ, ਭਾਗਾਂ ਵਾਲੀ ਮਾਈ ਦੇ ਜਾਏ ਹੋਣਗੇ। ਸਤਿ ਸ਼੍ਰੀ ਅਕਾਲ, thank you so much.
Professor ਸਾਹਿਬ ਦਾ ਅਸੀਂ ਸਨਮਾਨ ਕਰਦੇ ਹੋਏ, ਕਿਉਂਕਿ ਪ੍ਰੋਫੈਸਰ ਸਾਹਿਬ ਪੰਡਤ ਜੀ ਸਾਡੇ ਨਾਲ ਬਹੁਤ ਦੇਰ ਦੇ ਗ੍ਰੀਨ ਪੰਜਾਬ ਮਿਸ਼ਨ ਟੀਮ ਨਾਲ ਜੁੜੇ ਹੋਏ ਆ। ਇਹਨਾਂ ਨੇ ਸ਼ਿਵਰਤਨ ਜੀ, ਪੰਡਤ ਸ਼ਿਵਰਤਨ ਜੀ ਤੇ ਉੱਥੇ ਇੱਕ ਜਿਹੜਾ ਗਵਰਨਮੈਂਟ ਸਕੂਲ ਦੇ ਵਿੱਚ ਵੀ ਜੰਗਲ ਲਾਇਆ, ਉੱਥੇ ਵੀ ਆ ਕੇ ਆਪਣੇ ਹੱਥੀਂ ਪੌਦੇ ਲਗਾਏ ਆ। ਸਿਵਲ ਹਸਪੀਟਲ ਦੇ ਵਿੱਚ ਵੀ ਆਪਣੇ ਹੱਥੀਂ ਪੌਦੇ ਲਗਾਏ ਆ। ਜਦੋਂ ਸਮਾਂ ਮਿਲਦਾ ਵਾ, ਪੰਡਤ ਜੀ ਆਸ਼ੀਰਵਾਦ ਸਾਨੂੰ ਦਿੰਦੇ ਰਹਿੰਦੇ ਆ।
ਬੱਚਿਆਂ ਨੇ ਜਿਹੜਾ ਰਲ ਕੇ ਇੰਨਾ ਸੋਹਣਾ ਸ਼ੁਰੂਆਤ ਕੀਤੀ ਸੀ ਉਸ ਹੈਲਪਿੰਗ ਹੈਂਡਸ ਦੀ, ਅੱਜ ਮਹਾਰਾਜ ਨੇ ਬੜੀ ਕਿਰਪਾ ਕੀਤੀ ਆ। ਸਾਰੇ ਕੈਨੇਡਾ ਵਾਲੇ ਜਿੰਨੇ ਵੀ ਸਟੂਡੈਂਟਸ ਤੁਹਾਡੇ ਨਾਲ ਕੁਲੀਗ ਨੇ, ਉਹਨਾਂ ਨੂੰ ਜ਼ਰੂਰ ਇੱਕ ਵਾਰੀ ਇਨਵਾਈਟ ਕਰਿਓ ਤੇ ਉਹਨਾਂ ਨੂੰ ਜ਼ਰੂਰ ਦੱਸਿਓ, ਅੱਜ ਆਪਣੇ ਕੋਲੇ ਉਹ ਰੂਹਾਂ ਰਹਿ ਰਹੀਆਂ ਨੇ ਜਿਹੜੇ ਨਰਕ ਚੋਂ ਨਿਕਲ ਕੇ ਅੱਜ ਸਵਰਗ ਰੂਪ ਧਰਤੀ ਤੇ ਰਹਿ ਰਹੇ ਨੇ।
आओ धरती माँ को शीश झुकाएं, आओ धरती माँ को हरी भरी बनाएं, आओ पर्यावरण को बचाएं, प्रदूषण को खत्म कर वातावरण को साफ बनाएं, आओ पर्यावरण को बचाएं, घर के कचरे से खाद बनाएं, उससे घर की बगिया को महकाएं, आओ पर्यावरण को बचाएं, बारिश की एक एक बूंदों को ब- बचाएं, उसके उससे घर की बगिया को महकाएं, आओ पर्यावरण को बचाएं, प्लास्टिक को मार भगाएं, उससे धरती माँ को साफ बनाएं, आओ पर्यावरण को बचाएं। ਧੰਨਵਾਦ। ਜੇ ਤੁਸੀਂ ਇੱਕ ਵੀ ਪੌਦਾ ਨਹੀਂ ਲਾਉਂਦੇ ਤਾਂ ਤੁਹਾਨੂੰ ਸਾਹ ਲੈਣ ਦਾ ਕੋਈ ਹੱਕ ਨਹੀਂ।
ਸਤਪਾਲ ਕੱਚਨ ਦੀ ਮਿਹਨਤ ਰੰਗ ਗਏ, ਸ਼ੰਕਰ ਜਗਰਾਉਂ ਨਾਮ ਸੁਣੇ ਮੇਰੀ ਲੈ। ਪੰਜਾਬ ਦੇ ਰਾਣੇ ਨੂੰ ਚਮਕਣ ਦੇ ਨੇ ਸੁਪਨੇ, ਗ੍ਰੀਨ ਮਿਸ਼ਨ ਲਈ ਰਵੇ ਸਭ ਨੂੰ ਜੋੜੇ। ਦਿਲ ਵਿੱਚ ਇੱਕ ਆਸ ਤਾਂ ਹਰਿਆਲੀ ਵਧੇ, ਬਚਪਨ ਜਵਾਨੀ ਹਰ ਮਿੱਠੀ ਸਾਥ ਦੇ। ਖੁਸ਼ਹਾਲੀ ਹੋ ਮੁਸਕਾਨ ਸਭ ਦੀ ਸਾਡੇ, ਕੁਦਰਤ ਕੇ ਸੰਗ ਰਹੋ ਸੰਗ ਦੇ।